ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। kangana ranaut ਨੇ ਆਪਣੀ ਨਵੀਂ ਫਿਲਮ emergency ਦੇ ਵਿੱਚ ਭਿੰਡਰਾਂ ਵਾਲੇ ਨੂੰ ਦਿਖਾਇਆ ਅੱਤਵਾਦੀ, ਦੋ ਸੌ ਪਚਾਨਵੇਂ ਦੇ ਤਹਿਤ ਹੋ ਸਕਦਾ ਹੈ ਕੇਸ ਦਰਜ। Sukhbir badal ਨੇ ਇੱਕ ਦਿਨ ਨਹੀਂ, ਦਸ ਦਿਨ ਨਹੀਂ, ਇੱਕ ਹਫ਼ਤਾ ਨਹੀਂ, ਪੂਰਾ ਇੱਕ ਮਹੀਨਾ ਸੈਸ਼ਨ ਵਧਾਉਣ ਦੀ ਕੀਤੀ ਮੰਗ। punjab ਸਰਕਾਰ ਨੇ ਪੁਲਿਸ ਅਧਿਕਾਰੀਆਂ ਵਿੱਚੋਂ ਚੌਦਾਂ ਡੀਐਸਪੀ ਦੇ ਕੀਤੇ ਤਬਾਦਲੇ। advocate dhami ਨੇ ਕੀਤੀ ਮੰਗ, kangana ranaut ਦੀ ਫਿਲਮ emergency ਨੇ ਸਿੱਖ ਭਾਵਨਾਵਾਂ ਨੂੰ ਪਹੁੰਚਾਈ ਠੇਸ, ਜਲਦ ਲੱਗੇ ਉਸ ਤੇ ਰੋਕ। pm modi ਦੋ ਦਿਨ ਦੇ ਦੌਰੇ ਤੇ ਪਹੁੰਚੇ ਪੋਲੈਂਡ, ਏਅਰਪੋਰਟ ਤੇ ਹੋਇਆ ਸ਼ਾਨਦਾਰ ਸਵਾਗਤ। ਰੋਡਵੇਜ਼ ਮੁਲਾਜ਼ਮ ਅਤੇ ਟੂਲ ਪਲਾਜ਼ੇ ਮੁਲਾਜ਼ਮ ਦੇ ਵਿਚਕਾਰ ਹੋਈ ਭਿੜਤ, ਤਿੰਨ ਘੰਟੇ ਸੜਕ ਤੇ ਲੱਗਿਆ ਰਿਹਾ ਜਾਮ। harpal cheema ਨੇ ਭਾਜਪਾ ਤੇ ਕਸੇ ਤਿੱਖੇ ਨਿਸ਼ਾਨੇ, ਮੁਹਿੰਮ ਮੈਂਬਰਸ਼ਿਪ ਦਾ ਬਾਈਕਾਟ ਕਰਨ ਨੂੰ ਕਿਹਾ, ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਅਮਰੀਕਾ ਤੋਂ ਆਈ ਮੰਦਭਾਗੀ ਖਬਰ, ਸਵਿਮਿੰਗ ਪੂਲ 'ਚ ਡੁੱਬਣ ਕਾਰਨ ਪੰਜਾਬੀ ਨੌਜਵਾਨ ਦੀ ਹੋਈ ਦਰਦਨਾਕ ਮੌਤ। ਖੂਨ ਬਣਿਆ ਪਾਣੀ, punjab 'ਚ ਵਾਪਰੀ ਵੱਡੀ ਘਟਨਾ, ਆਪਣੇ ਹੀ ਪਿਓ ਨੂੰ ਮਾਰ ਦਿੱਤਾ ਪੁੱਤ ਨੇ। punjab ਦਾ ਮੌਸਮ ਰਹੇਗਾ ਸੁਹਾਵਣਾ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ, ਆਉਣ ਵਾਲੇ ਦਿਨਾਂ 'ਚ ਪਵੇਗਾ ਟੁੱਟਵਾਂ ਮੀਂਹ। ਤੀਹ ਅਗਸਤ ਨੂੰ ਹੋਵੇਗਾ sidhu moosewala ਦਾ ਨਵਾਂ ਗਾਣਾ ਰਿਲੀਜ਼। ਸਕੂਲ ਵਾਹਨਾਂ ਪਾਲਿਸੀਆਂ ਨੂੰ ਲੈ ਕੇ ਹਾਈ ਕੋਰਟ ਨੇ ਹਰਿਆਣਾ, ਚੰਡੀਗੜ੍ਹ ਤੇ punjab ਨੂੰ ਦਿੱਤੀਆਂ ਸਖਤ ਹਦਾਇਤਾਂ। ਅੰਮ੍ਰਿਤਸਰ ਹਵਾਈ ਅੱਡੇ ਨੂੰ ਬੰਬ ਨਾਲ ਉਡਾਉਣ ਵਾਲਾ ਧਮਕੀ ਦੇਣ ਵਾਲਾ ਨਿਕਲਿਆ ਪੁਲਿਸ ਦਾ ਮੁਲਾਜ਼ਮ, ਗ੍ਰਿਫਤਾਰੀ ਹੋਣ ਤੋਂ ਬਾਅਦ ਹੋਏ ਵੱਡੇ ਖੁਲਾਸੇ। ਬਾਰਾਂ ਸਾਲਾਂ ਨਾਬਾਲਗ ਨਾਲ ਹੋਇਆ ਜਬਰ ਜਨਾਹ, ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਕਰਵਾਇਆ ਅਬੋਰਸ਼ਨ, ਅੱਜ ਪੂਰਨ ਅਤੇ ਦੋਸ਼ੀ ਦਾ ਹੋਵੇਗਾ ਡੀਐਨਏ ਟੈਸਟ। punjab ਸਰਕਾਰ ਨੇ ਨਹਿਰਾਂ 'ਚੋਂ ਪਾਣੀ ਛੱਡਣ ਦੇ ਹੁਕਮ ਕੀਤੇ ਜਾਰੀ। ਲਾਠੀਚਾਰਜ ਦੌਰਾਨ ਪੁਲਿਸ ਵਾਲੇ ਨੇ ਐਸਡੀਐਮ ਦੇ ਸਿਰ ਤੇ ਮਾਰਿਆ ਡੰਡਾ, ਵੀਡੀਓ ਹੋਈ ਵਾਇਰਲ। ਚੰਡੀਗੜ੍ਹ ਜਾ ਰਹੀ roadwaysbus ਪਲਟੀ, ਡਰਾਈਵਰ ਕੰਡਕਟਰ ਸਣੇ ਚੌਵੀ ਯਾਤਰੀ ਹੋਏ ਗੰਭੀਰ ਜ਼ਖਮੀ। ਰਾਜਸਥਾਨ ਤੋਂ ਪਰਚਾ ਭਰਦੇ ਹੀ ravneet bittu ਦਾ ਕਿਸਾਨਾਂ ਤੇ ਹਮਲਾ, ਕਿਹਾ ਬਾਹਰੋਂ ਹੋ ਰਹੀ ਹੈ ਫੀਡਿੰਗ। punjab ਸਕੂਲ ਸਿੱਖਿਆ ਬੋਰਡ ਇਸ ਵਾਰ ਨਹੀਂ ਲਏਗੀ ਪੰਜਵੀਂ ਜਮਾਤ ਦੀ ਪ੍ਰੀਖਿਆ, PSEB ਨੇ ਖਿੱਚੇ ਪਿੱਛੇ ਹੱਥ। punjab 'ਚ ਨਵੀਂ ਗੱਡੀ ਖਰੀਦਣ ਵਾਲੇ ਨੂੰ ਲੱਗਿਆ ਝਟਕਾ, ਟੈਕਸ ਦੇ ਵਿੱਚ ਹੋਇਆ ਜ਼ਬਰਦਸਤ ਵਾਧਾ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidarpunjabimedia। ਹੁਣ ਦਿਓ ਇਜਾਜ਼ਤ, ਧੰਨਵਾਦ।